ਅੱਜ 1 ਸਤੰਬਰ 2025 ਹੈ ਤੇ ਸਵੇਰੇ 7:30 ਵਜੇ ਦੇ ਕਰੀਬ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਡੈਮਾਂ ਅਤੇ ਦਰਿਆਵਾਂ ਦੇ ਪਾਣੀ ਦੇ ਪੱਧਰ ਦੀ ਜਾਣਕਾਰੀ ਦੇਵਾਂਗੇ। ਜਿਵੇਂ ਕਿ ਪਹਿਲਾਂ ਅਲਰਟ ਸੀ ਕਿ ਭਾਰੀ ਮੀਂਹਾਂ ਦਾ, ਤੇ ਅੱਜ ਜਦੋਂ ਅਸੀਂ ਵੀਡੀਓ ਰਿਕਾਰਡ ਕਰ ਰਹੇ ਹਾਂ, ਇਸ ਸਮੇਂ ਵੀ ਮੀਂਹ ਪੈ ਰਿਹਾ। ਤੇ ਕੱਲ੍ਹ ਰਾਤ ਵੀ ਕਈ ਥਾਈਂ ਜ਼ਿਲ੍ਹਾ ਜਲੰਧਰ ਦੇ ਵਿੱਚ ਲਗਾਤਾਰ 5-6 ਘੰਟੇ ਬਾਰਿਸ਼ ਹੋਈ ਹੈ। ਬਾਕੀ ਥਾਵਾਂ ਤੇ ਵੀ ਮੀਂਹ ਪਿਆ ਹੈ। ਜੋ ਹੜ੍ਹਾਂ ਵਿੱਚ ਘਿਰੇ ਲੋਕ ਨੇ, ਇੱਕ ਪਾਸੇ ਉਹ ਪਾਣੀ ਦੀ ਮਾਰ ਝੱਲ ਰਹੇ ਨੇ, ਉੱਤੋਂ ਅਸਮਾਨ ਤੋਂ ਮੀਂਹ ਪੈ ਰਿਹਾ ਹੈ, ਬਹੁਤ ਸਾਰੇ ਲੋਕ ਛੱਤਾਂ ਤੇ ਬੈਠੇ ਨੇ। ਸੋ ਪਰਮਾਤਮਾ ਉਹਨਾਂ ਨੂੰ ਭਲੀ ਕਰੇ, ਇਹ ਬਾਰਿਸ਼ਾਂ ਘਟਣ ਪੈਣੋਂ। ਤੇ ਅਸੀਂ ਹੁਣ ਦਰਿਆਵਾਂ ਦੇ ਪੱਧਰ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਬਿਆਸ ਨਦੀ ਦੀ ਗੱਲ ਕਰਦੇ ਹਾਂ। ਤਾਂ ਬਿਆਸ ਦਰਿਆ ਦੇ ਵਿੱਚ ਜੋ Pong Dam ਤੋਂ ਪਾਣੀ ਆਉਂਦਾ, Pong Dam ਦਾ ਪਾਣੀ ਦਾ ਪੱਧਰ 1390.50 ਹੈ। ਭਾਵ ਕੱਲ੍ਹ ਨਾਲੋਂ ਇਹ ਥੋੜ੍ਹੇ ਪੁਆਇੰਟ ਹੋਰ ਘਟ ਗਿਆ ਹੈ। ਹੁਣ 1390 ਡੇਂਜਰ ਮਾਰਕ ਹੈ, ਉਹਦੇ ਤੇ ਪਹੁੰਚ ਗਿਆ। ਇਹ 1393 ਤੋਂ ਉੱਪਰ ਜਾ ਕੇ ਥੱਲੇ ਨੂੰ ਆਇਆ ਵਾ। ਉੱਥੇ ਜੋ ਪਾਣੀ ਆ ਰਿਹਾ ਉਹ 84,488 ਹੈ। ਜੋ ਛੱਡਿਆ ਜਾ ਰਿਹਾ ਉਹ 1,09,920 ਹੈ, ਭਾਵ 1,10,000 ਦੇ ਕਰੀਬ ਪਾਣੀ ਛੱਡਿਆ ਜਾ ਰਿਹਾ ਵਾ। ਤੇ ਢਿਲਵਾਂ ਬ੍ਰਿਜ ਤੇ ਜੋ ਪਾਣੀ ਵਗ ਰਿਹਾ ਹੈ ਉਹ 2,12,627 ਹੈ। ਕੱਲ੍ਹ ਇਹ 2.30-35 ਤੱਕ ਚਲਾ ਗਿਆ ਸੀ। ਤੇ ਜੋ ਹਰੀਕੇ ਹੈੱਡ ਪਾਣੀ ਆ ਰਿਹਾ ਵਾ, ਕਿਉਂਕਿ ਉੱਥੇ Satluj ਤੇ ਬਿਆਸ ਇਕੱਠੇ ਹੋ ਜਾਂਦੇ ਆ। Satluj ਦੇ ਵਿੱਚ ਜੋ ਪਾਣੀ ਦਾ ਪੱਧਰ ਹੈ, ਹੁਣ ਉੱਥੇ ਡੈਮ ਦਾ ਪਾਣੀ ਦਾ ਪੱਧਰ ਭਰਨਾ ਸ਼ੁਰੂ ਹੋ ਗਿਆ। ਕਾਫੀ ਦਿਨਾਂ ਦਾ 1671 ਕੁ ਦੇ ਟਿਕਿਆ ਸੀ, ਪਰ ਹੁਣ ਕੱਲ੍ਹ ਵੀ ਵਧਿਆ ਸੀ, ਅੱਜ 1674 ਫੁੱਟ ਉੱਥੇ ਪਾਣੀ ਹੋ ਗਿਆ ਵਾ ਸਵੇਰੇ। ਤੇ 61,065 ਕਿਊਸਕ ਪਾਣੀ ਆ ਰਿਹਾ, 55,567 ਕਿਊਸਕ ਪਾਣੀ ਛੱਡਿਆ ਜਾ ਰਿਹਾ। ਤੇ ਰੋਪੜ ਡਾਊਨ ਸਟਰੀਮ ਤੇ 53,482 ਪਾਣੀ ਅੱਜ ਸਵੇਰੇ ਵਹਿ ਰਿਹਾ ਸੀ। ਫਿਲੌਰ ਰੇਲਵੇ ਬ੍ਰਿਜ ਤੇ 36,243 ਤੇ ਯੂਸਫਪੁਰ ਗਿੱਦੜਪਿੰਡੀ 60,600 ਕਿਊਸਕ ਪਾਣੀ ਅੱਜ ਸਵੇਰੇ ਵਹਿ ਰਿਹਾ ਸੀ। ਸੋ ਹਰੀਕੇ ਹੈੱਡ ਤੇ ਪਾਣੀ 2,80,467 ਪਹੁੰਚ ਰਿਹਾ। ਤੇ ਜੋ ਪਾਣੀ ਛੱਡਿਆ ਜਾ ਰਿਹਾ ਅੱਗੇ ਫਾਜ਼ਿਲਕਾ ਵਾਲੇ ਪਾਸੇ ਨੂੰ, ਉਹ 2,66,192 ਆ। ਸੋ ਉੱਥੋਂ ਪਾਣੀ ਉਸੇ ਤਰ੍ਹਾਂ ਹੀ ਵੱਡੀ ਮਾਤਰਾ ਵਿੱਚ ਅੱਗੇ ਜਾ ਰਿਹਾ ਵਾ ਤੇ ਪਹੁੰਚ ਵੀ ਰਿਹਾ ਵਾ। ਸੋ ਫਿਲਹਾਲ ਜੋ ਮੀਂਹਾਂ ਦਾ ਅਲਰਟ ਹੈ ਤੇ 3 ਸਤੰਬਰ ਤੱਕ ਭਾਰੀ ਮੀਂਹ ਪੈ ਸਕਦੇ ਆ ਜੰਮੂ, ਹਿਮਾਚਲ, ਉੱਤਰਾਖੰਡ ਔਰ ਪੰਜਾਬ ਦੇ ਵਿੱਚ ਵੀ, ਜਿਹਦੇ ਨਾਲ ਅਜੇ ਵੀ ਜਿਹੜਾ ਉਹ ਹੜ੍ਹਾਂ ਦਾ ਖਤਰਾ ਹੋਰ ਵਧਣ ਦਾ ਜਾਂ ਹੋਰ ਪਾਣੀ ਆਉਣ ਦਾ, ਜਾਂ ਚੱਲ ਰਿਹਾ ਪਾਣੀ ਇਹ ਤਾਂ ਚੱਲਦਾ ਹੀ ਰਹੇਗਾ ਹਜੇ। ਸੋ ਸਥਿਤੀ ਅਜੇ ਵੀ ਨਾਜ਼ੁਕ ਹੀ ਹੈ।